ਸਾਲ ਉੱਨੀ ਸੌ ਤੇਈ ਸ੍ਰੀ ਦਰਬਾਰ ਸਾਹਿਬ ਵਿਖੇ ਅੰਮ੍ਰਿਤ ਸਰੋਵਰ ਦੀ ਸੇਵਾ ਚੱਲ ਰਹੀ ਸੀ। ਅਚਾਨਕ ਸੰਗਤ ਵਿੱਚ ਹਾਹਾਕਾਰ ਮਚ ਉੱਠੀ ਕਿ ਅੰਗਰੇਜ਼ਾਂ ਨੇ ਮਹਾਰਾਜਾ ਰਿਪੂਦਮਨ ਸਿੰਘ ਨਾਭਾ ਨੂੰ ਰਿਆਸਤ ਨਾਭਾ ਦੀ ਗੱਦੀ ਤੋਂ ਉਤਾਰ ਜਲਾਵਤਨ ਕਰ ਦਿੱਤਾ ਹੈ। ਸਿੱਖਾਂ ਦੇ ਜਥੇ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਵਿੱਚ ਜਥੇ ਗੁਰਦੁਆਰਾ ਗੰਗਸਰ ਸਾਹਿਬ ਰਵਾਨਾ ਹੋ ਗਏ, ਪਰ ਅੰਗਰੇਜ਼ਾਂ ਨੇ ਹਰ ਪਾਸੇ ਪਾਬੰਦੀਆਂ ਲਾ ਕੇ ਮਾਹੌਲ ਹੋਰ ਤਣਾਅਪੂਰਨ ਕਰ ਦਿੱਤਾ। ਉਹਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਧਰਮਸ਼ਾਲਾ ਭੇਜ ਕੇ ਪਾਠ ਖੰਡਿਤ ਕਰ ਦਿੱਤਾ। ਇਹ ਇੱਕ ਵੱਡੀ ਬੇਅਦਬੀ ਸੀ। ਸਿੱਖਾਂ ਨੇ ਇਸ ਘਟਨਾ ਨੂੰ ਧਾਰਮਿਕ ਕਾਰਜ ਵਿੱਚ ਸਿੱਧਾ ਦਖਲ ਮੰਨਿਆ। ਗੁਰੂ ਪ੍ਰਣਾਏ ਸਿੰਘ ਪੈਦਲ ਸਫ਼ਰ ਕਰਦੇ ਸ੍ਰੀ ਅਕਾਲ ਤਖਤ ਸਾਹਿਬ ਹਾਜ਼ਰ ਹੋ ਕੇ ਫਿਰ ਤੋਂ ਜੈਤੋ ਵੱਲ ਵਹੀਰਾਂ ਘੱਤਦੇ। ਇਹ ਵਰਤਾਰਾ ਪੰਜ ਮਹੀਨੇ ਲਗਾਤਾਰ ਚੱਲਦਾ ਰਿਹਾ। ਤਕਰੀਬਨ ਪੰਜ ਹਜ਼ਾਰ ਸਿੰਘਾਂ ਨੇ ਆਪਣੇ ਆਪ ਨੂੰ ਪੇਸ਼ ਕੀਤਾ ਤੇ ਹਾਕਮਾਂ ਨੇ ਜੇਲ੍ਹਾਂ ਅੰਦਰ ਤਸ਼ੱਦਦ ਢਾਹੇ ਤੇ ਬਹੁਤ ਸਿੰਘ ਸਿੰਘਣੀਆਂ ਸ਼ਹੀਦੀਆਂ ਪਾ ਗਏ। ਜਥੇ ਜਜ਼ਬੇ ਨਾਲ ਭਰੇ ਤੁਰਦੇ ਜਾਂਦੇ ਅਤੇ ਜਪਦੇ ਜਾਂਦੇ।
ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ।
ਪਰ ਸਰਕਾਰ ਸਿੱਖੀ ਦੇ ਉਸ ਚਾਅ ਤੋਂ ਬੇਖਬਰ ਸੀ, ਜਿੱਥੇ ਗੁਰੂ ਲਈ ਆਪਣਾ ਸੀਸ ਭੇਟ ਕਰ ਦੇਣਾ ਵੱਡੀ ਨਿਆਮਤ ਹੈ। ਗੁਰਦੁਆਰਾ ਸ੍ਰੀ ਗੰਗਸਰ ਸਾਹਿਬ ਜੈਤੋ ਅੰਦਰ ਖੰਡਿਤ ਕੀਤੇ ਗਏ ਸ੍ਰੀ ਅਖੰਡ ਪਾਠ ਸਾਹਿਬ ਨੂੰ ਨਵੇਂ ਸਿਰਿਓਂ ਆਰੰਭ ਕਰਨ ਲਈ ਸਿੰਘਾਂ ਨੇ ਲੰਮਾ ਸਮਾਂ ਘਾਲਣਾ ਘਾਲੀਆਂ। ਇਸ ਦੌਰਾਨ ਸਿੰਘਾਂ ਦੇ ਘਰ-ਬਾਰ, ਜਾਇਦਾਦਾਂ ਜ਼ਬਤ ਕੀਤੀਆਂ ਗਈਆਂ, ਪਰਿਵਾਰਾਂ ਸਮੇਤ ਜਲਾਵਤਨ ਕੀਤੇ ਗਏ। ਅਨੇਕਾਂ ਸਿੰਘਾਂ ਨੂੰ ਨੌਕਰੀਆਂ ਤੋਂ ਲਾਂਭੇ ਕਰ ਦਿੱਤਾ ਗਿਆ। ਕੁਝ ਖੁਦ ਹੀ ਗੋਰੇਸ਼ਾਹੀ ਦੀ ਨੌਕਰੀ ਛੱਡ ਗਏ। ਗੰਗਸਰ ਜੈਤੋ ਮੋਰਚੇ ਦੌਰਾਨ ਸਿੰਘਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਹੇਠ ਇਕਜੁੱਟਤਾ ਰਾਹੀਂ ਪੰਥ ਵਸੇ ਮੈਂ ਉੱਜੜਾਂ ਵਾਕ ਤੇ ਪਹਿਰਾ ਦਿੰਦਿਆਂ ਸਦੀਵੀ ਮਿਸਾਲ ਪੇਸ਼ ਕੀਤੀ। ਅੱਜ ਦੇ ਦਿਨ ਸ਼੍ਰੋਮਣੀ ਅਕਾਲੀ ਦਲ ਜੈਤੋ ਦੇ ਮੋਰਚੇ ਤੇ ਹੋਏ ਸਮੂਹ ਸ਼ਹੀਦ ਸਿੰਘ ਸਿੰਘਣੀਆਂ ਨੂੰ ਤਹਿ ਦਿਲੋਂ ਨਮਨ ਕਰਦਾ ਹੈ।